ਇੱਕ ਆਂਵਲਾ, ਇੱਕ ਅਸ਼ਵਗੰਧਾ ਤੇ ਇੱਕ ਉਹਦੇ ਵਿੱਚ ਪੰਚਮ ਹਲਦੀ, ਇਹ ਤਿੰਨ ਚੀਜ਼ਾਂ ਐਡ ਕਰ ਲਓ। ਜੇ ਤੁਹਾਨੂੰ ਕਬਜ਼ ਰਹਿੰਦੀ ਹੈ ਤਾਂ ਤ੍ਰਿਫਲਾ ਵਨ ਟੂ ਐਂਡ ਫੋਰ, ਇਹ ਚਾਰ ਚੀਜ਼ਾਂ ਅਗਰ ਤੁਸੀਂ ਐਡ ਕਰ ਲੈਂਦੇ ਹੋ ਤੁਹਾਡੀ ਜ਼ਿੰਦਗੀ ਬਣ ਜਾਣੀ ਹੈ। ਆਂਵਲਾ ਇੱਕ ਚਮਚਾ ਰਾਤ ਨੂੰ ਪਾਣੀ 'ਚ ਪਾ ਦਿਓ, ਸਵੇਰੇ ਪੀ ਲਓ, ਤੇ ਇੱਕ ਚਮਚਾ ਹਲਦੀ ਜਿਹੜਾ ਸੌਰੀ ਆਪਣਾ ਅਸ਼ਵਗੰਧਾ ਜਿਹੜੀ ਆ ਉਹ ਸਵੇਰੇ ਪਾਣੀ 'ਚ ਪਾ ਦਿਓ, ਉਹਨੂੰ ਸ਼ਾਮ ਨੂੰ ਪੀ ਲਓ। ਇਹਦੇ ਨਾਲ ਵੀ ਇੱਕ ਇਸ ਤਰ੍ਹਾਂ ਦਾ ਸਿਸਟਮ ਸੈੱਟ ਹੁੰਦਾ ਬਾਡੀ ਦਾ ਕਿ ਬਾਡੀ ਦੇ ਵਿੱਚ ਗਰਮੈਸ਼ ਵੀ ਰਹਿੰਦੀ ਹੈ, ਠੰਡਕ ਵੀ ਰਹਿੰਦੀ ਹੈ। ਸਿਆਣੇ ਦਾ ਕਿਹਾ ਔਲੇ ਦਾ ਖਾਧਾ ਤੁਸੀਂ ਸੁਣਿਆ ਹੋਊਗਾ, ਪਰ ਅੱਜ ਤੋਂ ਬਾਅਦ ਇੱਕ ਗੱਲ ਕਹਿਣੀ ਆ ਕਿ ਔਲੇ ਦਾ ਖਾਧਾ ਤੇ ਸੁਭਾਸ਼ ਗੋਇਲ ਦਾ ਕਿਹਾ ਜਦ ਹੀ ਫਾਇਦਾ ਕਰਕੇ ਦਿਖਾਊਗਾ। ਮੈਂ ਕਹਿੰਦਾ ਆਮਲੇ ਦਾ ਪਾਊਡਰ ਖਾਓ, ਆਂਵਲਾ ਫਰੈਸ਼ ਮਿਲਦਾ ਉਹ ਖਾਓ, ਆਂਵਲੇ ਦਾ ਮੁਰੱਬਾ ਖਾ ਲਓ, ਆਂਵਲੇ ਦੀ ਕੈਂਡੀ ਖਾ ਲਓ, ਇਹ ਚੀਜ਼ਾਂ ਤੁਹਾਨੂੰ ਫਿਰ ਵੀ ਕਿਤੇ ਨਾ ਕਿਤੇ ਬਚਾਉਣਗੀਆਂ। ਆਪਾਂ ਰੱਖਦੇ ਹਾਂ ਚਿਪਸ ਹੋ ਗਏ, ਹੋਰ ਹੋ ਗਈਆਂ ਚੀਜ਼ਾਂ, ਉਹ ਸਾਰੀਆਂ ਕੱਢ ਕੇ, ਸਮੈਲੀਆਂ ਸਮੂਲੀਆਂ ਕੱਢ ਕੇ ਇਹ ਚੀਜ਼ਾਂ ਲੈ ਕੇ ਆਓ। ਕੋਲਡ ਡਰਿੰਕ ਕੱਢੋ ਉਹਦੇ ਵਿੱਚੋਂ, ਫਰਿੱਜ ਦੇ ਵਿੱਚੋਂ, ਉਹਦੇ ਵਿੱਚ ਲੱਸੀ ਲੁੱਸੀ ਰੱਖੋ ਲਿਆ ਕੇ, ਔਰ ਉਹ ਵੀ ਚਾਟੀ ਦੀ ਲੱਸੀ ਰੱਖੋ, ਇਹ ਨਾ ਹੋਵੇ ਡੱਬੀਆਂ 'ਚ ਬੰਦ ਲੱਸੀ ਲਿਆਵੋ, ਉਹਦਾ ਫਿਰ ਕੀ ਫਾਇਦਾ। ਮੈਂ ਜਿਹੜੀ ਵੀ ਗੱਲ ਤੁਹਾਨੂੰ ਕਹੂੰਗਾ ਇਹ ਤੱਥ ਦੇ ਆਧਾਰ 'ਤੇ ਆ ਔਰ ਇਹ ਗ੍ਰੰਥ ਦੇ ਆਧਾਰ 'ਤੇ ਆ, ਐ ਨਹੀਂ ਹੈ ਵੀ ਚੱਕਿਆ ਤੇ ਚੱਕ ਕੇ ਬਣਾ ਕੇ ਦੇਤਾ। ਇਹ ਮੇਰਾ ਕੋਈ ਨੁਸਖਾ ਨਹੀਂ, ਸਾਰੇ ਗ੍ਰੰਥਾਂ ਦੇ ਨੁਸਖੇ ਨੇ। ਸਾਡੀ ਜਿਹੜੀ ਮਾਂ ਹੈ ਉਹ ਉਹ ਸਾਡੀ ਹਰੜ ਹੈ, ਜਿਹੜਾ ਸਾਡਾ ਪਿਓ ਹੈ ਉਹ ਸਾਡਾ ਆਂਵਲਾ ਹੈ। ਮਤਲਬ ਇਹ ਸਾਡੇ ਇਹਨਾਂ ਨੂੰ ਮਾਤਾ ਪਿਤਾ ਦਾ ਨਾਮ ਦਿੱਤਾ ਗਿਆ ਆਯੁਰਵੈਦਿਕ ਗ੍ਰੰਥਾਂ ਦੇ ਵਿੱਚ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਸੇਵਨ ਕਰੋ, ਖਾਂਦੇ ਰਹੋ। ਕੋਈ ਨਹੀਂ ਮਾਰਦਾ ਗੋਇਲ ਮੱਥਾ, ਤੀਹ ਸਾਲ ਦਾ ਮੱਥਾ ਰਗੜ ਰਗੜ ਕੇ ਖਿਲਾ ਰਹੇ ਲੋਕਾਂ ਨੂੰ, ਪਰ ਇਹ ਗੱਲ ਦਾ ਖਿਆਲ ਰੱਖੋ।
ਅੱਜ ਸੀਆਰਪੀਐਫ ਦੇ ਗਰੁੱਪ ਸੈਂਟਰ ਦੇ ਵਿੱਚ ਸੁਭਾਸ਼ ਗੋਇਲ ਦੇ ਵੱਲੋਂ ਇੱਕ ਕੈਂਪ ਲਗਾਇਆ ਗਿਆ ਸੀ, ਜਿਸ ਦੇ ਵਿੱਚ ਸੀਆਰਪੀਐਫ ਦੇ ਜਵਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਜਾਂਚ ਕੀਤੀ ਗਈ। ਉਹਨਾਂ ਨੂੰ ਜੋ ਜੋ ਸਮੱਸਿਆ ਆਈਆਂ ਉਹਨਾਂ ਦੀ ਅ, ਨਿਵਾਰਨ ਵੀ ਕੀਤਾ ਗਿਆ, ਇਲਾਜ ਵੀ ਉਹਨਾਂ ਨੂੰ ਦੱਸਿਆ ਗਿਆ। ਤੇ ਮੇਰੇ ਨਾਲ ਡਾਕਟਰ ਸਾਹਿਬ ਮੌਜੂਦ ਨੇ, ਸੁਭਾਸ਼ ਗੋਇਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਗੋਇਲ ਸਾਹਿਬ, ਅੱਜ ਸੀਆਰਪੀਐਫ ਦੇ ਗਰੁੱਪ ਸੈਂਟਰ ਦੇ ਵਿੱਚ ਤੁਸੀਂ ਪਹੁੰਚੇ ਸੀਗੇ, ਬਹੁਤ ਸਾਰੇ ਅ, ਬਜ਼ੁਰਗ ਸੀਗੇ, ਜਲੰਧਰ ਦੇ ਵਿੱਚ ਤੁਸੀਂ ਪਹੁੰਚੇ, ਬਹੁਤ ਸਾਰੇ ਅ, ਬਜ਼ੁਰਗ ਸੀਗੇ, ਮਹਿਲਾਵਾਂ ਸੀਗੀਆਂ, ਸਮੱਸਿਆਵਾਂ ਉਹ ਆਪਣੀਆਂ ਦੱਸ ਰਹੀਆਂ ਸੀ, ਤੁਸੀਂ ਉਹਨਾਂ ਦਾ ਇਲਾਜ ਦੱਸਿਆ।
ਜਲੰਧਰ ਹੂੰ
ਇਹ ਜ਼ਿਆਦਾਤਰ ਕਿਹੋ ਜਿਹੀਆਂ ਸਮੱਸਿਆਵਾਂ ਤੁਹਾਨੂੰ ਦੇਖਣ ਦੇ ਵਿੱਚ ਆ ਰਹੀਆਂ ਕਿ ਅ, ਬਜ਼ੁਰਗਾਂ ਨੂੰ ਆ ਰਹੀਆਂ ਇਸ ਸਮੇਂ?
ਜ਼ਿਆਦਾਤਰ ਬਜ਼ੁਰਗਾਂ ਨੂੰ ਪ੍ਰੋਬਲਮ ਆ ਰਹੀ ਹੈ ਨਾੜੀ ਸਿਸਟਮ ਦੇ ਵਿੱਚ, ਨਸਾਂ ਦੀ ਪ੍ਰੋਬਲਮ ਆ ਰਹੀ ਹੈ, ਗਦੂਦ ਵੱਧ ਗਏ ਕਿਸੇ ਨੂੰ, ਕਿਸੇ ਲੇਡੀਜ਼ ਨੂੰ ਬਾਥਰੂਮ ਏਰੀਏ ਦੇ ਵਿੱਚ ਪ੍ਰੋਬਲਮ ਆ ਰਹੀ ਆ, ਇਨਫੈਕਸ਼ਨ ਆ ਰਿਹਾ, ਪਰ ਬਹੁਤ ਸਾਰੇ ਪ੍ਰੋਬਲਮ ਦੇਖੇ ਗਏ ਨੇ। ਕੋਲੈਸਟਰੋਲ ਵੱਧ ਗਿਆ ਕਿਸੇ ਦਾ, ਟ੍ਰਾਈਗਲਿਸਰਾਈਡ ਵਧਿਆ ਹੋਇਆ, ਤੇ ਇੱਥੇ ਜ਼ਿਆਦਾਤਰ ਇਸ ਤਰ੍ਹਾਂ ਦੇ ਪ੍ਰੋਬਲਮ ਆਏ ਨੇ। ਪਰ ਇੱਕ ਵੱਡਾ ਪ੍ਰੋਬਲਮ ਇੱਥੇ ਸਮਝ ਆਇਆ ਕਿ ਸਾਡੇ ਜਿਹੜੇ ਜਵਾਨ ਹੈ ਸੀ ਆਰ ਪੀ ਐਫ ਦੇ, ਇਹਨਾਂ ਦੇ ਵਿੱਚ ਪੈਰਾਲਾਈਜ਼ ਦੀ ਪ੍ਰੋਬਲਮ ਬਹੁਤ ਵੱਧ ਰਹੀ ਹੈ। ਪੈਰਾਲਾਈਜ਼ ਦੀ ਪ੍ਰੋਬਲਮ ਵਧਣ ਦਾ ਮੁੱਖ ਕਾਰਨ ਇਹੀ ਹੈ ਕਿ ਥੋੜ੍ਹਾ ਜਿਹਾ ਪਰਿਵਾਰਾਂ ਤੋਂ ਦੂਰ ਰਹਿਣ ਕਰਕੇ ਪਰਿਵਾਰਕ ਮਾਹੌਲ ਨਹੀਂ ਮਿਲਦਾ ਅਤੇ ਖਾਣ ਪਾਣ ਨਹੀਂ ਮਿਲਦਾ ਠੀਕ, ਜਿਹੜਾ ਆਪਾਂ ਪੌਸ਼ਟਿਕ ਲੈਣਾ ਚਾਹੁੰਦੇ ਹਾਂ, ਇਸ ਕਰਕੇ ਪ੍ਰੋਬਲਮ ਆ ਰਹੀ ਹੈ। ਔਰ ਉਹਨਾਂ ਨੂੰ ਫਿਰ ਅੱਜ ਦੱਸਿਆ ਗਿਆ ਕਿ ਜਿਸ ਅਸੀਂ ਕਿ ਕਹਿੰਦੇ ਹਾਂ ਕਿ ਸਾਡੀ ਜਿਹੜੀ ਮਾਂ ਹੈ ਉਹ ਉਹ ਸਾਡੀ ਹਰੜ ਹੈ, ਜਿਹੜਾ ਸਾਡਾ ਪਿਓ ਹੈ ਉਹ ਸਾਡਾ ਆਂਵਲਾ ਹੈ। ਮਤਲਬ ਇਹ ਸਾਡੇ ਇਹਨਾਂ ਨੂੰ ਮਾਤਾ ਪਿਤਾ ਦਾ ਨਾਮ ਦਿੱਤਾ ਗਿਆ ਆਯੁਰਵੈਦਿਕ ਗ੍ਰੰਥਾਂ ਦੇ ਵਿੱਚ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਸੇਵਨ ਕਰੋ, ਖਾਂਦੇ ਰਹੋ, ਤਾਂ ਕਿ ਅਸੀਂ ਜਿਹੜੀਆਂ ਪ੍ਰੋਬਲਮ ਆ ਰਹੀਆਂ ਨੇ ਉਹਨਾਂ ਨੂੰ ਸਾਡੀ ਬਾਡੀ ਦੀ ਇਮਿਊਨ ਪਾਵਰ ਜਿਹੜੀ ਆ ਉਹ ਸਟਰੋਂਗ ਰਹੇ। ਔਰ ਅੱਜ ਜ਼ਿਆਦਾਤਰ ਇਮਿਊਨਿਟੀ 'ਤੇ ਗੱਲ ਕੀਤੀ ਕਿ ਪੰਚਮ ਹਲਦੀ ਲਓ, ਤ੍ਰਿਫਲਾ ਪਾਊਡਰ ਲਓ, ਤ੍ਰਿਫਲਾ ਵੀ ਵਨ ਟੂ ਐਂਡ ਫੋਰ the ratio ਦਾ ਲਓ। ਔਰ ਦੂਸਰਾ ਜਿਹੜਾ ਇਹਨਾਂ ਨੂੰ ਜ਼ਿਆਦਾ ਮੈਂ ਸਮਝਾਇਆ ਕਿ ਆਮਲਾ ਇੱਕ ਚਮਚਾ ਰਾਤ ਨੂੰ ਪਾਣੀ 'ਚ ਪਾ ਦਿਓ, ਸਵੇਰੇ ਪੀ ਲਓ, ਤੇ ਇੱਕ ਚਮਚਾ ਹਲਦੀ ਜਿਹੜਾ ਸੌਰੀ ਆਪਣਾ ਅਸ਼ਵਗੰਧਾ ਜਿਹੜੀ ਆ ਉਹ ਸਵੇਰੇ ਪਾਣੀ 'ਚ ਪਾ ਦਿਓ, ਉਹਨੂੰ ਸ਼ਾਮ ਨੂੰ ਪੀ ਲਓ। ਇਹਦੇ ਨਾਲ ਵੀ ਇੱਕ ਇਸ ਤਰ੍ਹਾਂ ਦਾ ਸਿਸਟਮ ਸੈੱਟ ਹੁੰਦਾ ਬਾਡੀ ਦਾ ਕਿ ਬਾਡੀ ਦੇ ਵਿੱਚ ਗਰਮੈਸ਼ ਵੀ ਰਹਿੰਦੀ ਹੈ, ਠੰਡਕ ਵੀ ਰਹਿੰਦੀ ਹੈ, ਬਾਡੀ ਨੂੰ ਜਲਦੀ ਨਾ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਆਉਂਦੀ ਹੈ, ਨਾ ਕੋਲੈਸਟਰੋਲ ਦੀ ਪ੍ਰੋਬਲਮ ਆਉਂਦੀ ਹੈ। ਜੀ
ਸਰ, ਜੇ ਆਪਾਂ ਅੱਜ ਕੱਲ੍ਹ ਦੇ ਲਾਈਫ ਸਟਾਈਲ ਦੀ ਗੱਲ ਕਰੀਏ ਤਾਂ ਜੰਕ ਫੂਡ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਚੁੱਕਿਆ, ਜਿਸ ਦੇ ਨਾਲ ਕੁਝ ਲੋਕ ਕੋਲੈਸਟਰੋਲ ਦਾ ਸ਼ਿਕਾਰ ਹੋ ਰਹੇ ਹੈ, ਕੁਝ ਲੋਕ ਮੋਟਾਪੇ ਦਾ ਸ਼ਿਕਾਰ ਹੋ ਰਹੇ ਨੇ, ਤਾਂ ਉਸ ਦਾ ਕਿਵੇਂ ਹੱਲ ਕੀਤਾ ਜਾ ਸਕਦਾ ਹੈ ਕਿ ਉਹ ਕੀ ਚੀਜ਼ ਖਾਣ ਜਿਸ ਦੇ ਨਾਲ ਉਹ ਨਾਲ ਨਾਲ ਬਾਡੀ ਡੀਟੌਕਸ ਹੁੰਦੀ ਰਹੇ?
ਆਪਣੀ ਜਿਹੜੀ ਰਸੋਈ ਹੈ, ਸਾਨੂੰ ਸਾਰਿਆਂ ਨੂੰ ਚਾਹੀਦਾ ਜਿਹੜੇ ਵੀ ਆਪਣੇ ਘਰ ਨੂੰ ਸੰਭਾਲਦੇ ਆ, ਆਪਣੀ ਰਸੋਈ ਦੇ ਵਿੱਚ ਆਮਲੇ ਦਾ ਪਾਊਡਰ, ਇੱਕ ਤ੍ਰਿਫਲਾ ਦਾ ਪਾਊਡਰ, ਇੱਕ ਆਪਣੇ ਜਿਹੜਾ ਬ੍ਰਹਮੀ ਸ਼ੰਖ ਪੁਸ਼ਪੀ, ਇੱਦਾਂ ਦੇ ਪਾਊਡਰ ਜਿਹੜੇ ਨੇ, ਪਾਊਡਰ ਪਲੇਨ, ਇਹ ਨਾ ਹੋਵੇ ਕਿ ਤੁਸੀਂ ਲੈਣ ਜਾਓ ਅਗਲਾ ਕਿ ਸ਼ੀਸ਼ੀ ਲੈ ਜਾਓ ਜੀ ਆਹ ਵਧੀਆ ਹੁੰਦੀ ਆ, ਗੋਇਲ ਤਾਂ ਉਹੀ ਮੱਥਾ ਮਾਰੀ ਜਾਂਦਾ। ਕੋਈ ਨਹੀਂ ਮਾਰਦਾ ਗੋਇਲ ਮੱਥਾ, ਤੀਹ ਸਾਲ ਦਾ ਮੱਥਾ ਰਗੜ ਰਗੜ ਕੇ ਖਿਲਾ ਰਹੇ ਲੋਕਾਂ ਨੂੰ। ਪਰ ਇਹ ਗੱਲ ਦਾ ਖਿਆਲ ਰੱਖੋ ਤਾਂ ਕਿ ਜਦੋਂ ਅਸੀਂ ਜਾਂਦੇ ਹਾਂ, ਅਸੀਂ ਸੁਣ ਕੇ ਤਾਂ ਮੇਰੇ ਤੋਂ ਚਲੇ ਗਏ ਤੁਸੀਂ ਆਂਵਲਾ, ਮੈਂ ਕਿਵੇਂ ਕਿਹਾ ਹੋਊਗਾ, ਕਿੰਨੇ ਸਾਲ ਲੱਗੇ ਹੋਣਗੇ ਗੱਲ ਕਹਿਣ ਨੂੰ, ਕਿਵੇਂ ਮੈਂ ਇਹਦੇ ਰਿਜ਼ਲਟ ਲਏ ਨੇ ਤਾਂ ਤੁਹਾਨੂੰ ਦੱਸਿਆ। ਅੱਗੇ ਜਾ ਕੇ ਅਗਲਾ ਕਹਿੰਦਾ ਜੀ ਆਂਵਲੇ ਦਾ ਜੂਸ ਲੈ ਜਾਓ, ਪਾਊਡਰ ਤਾਂ ਹੈ ਨਹੀਂ, ਉਹ ਜੂਸ ਦੇ ਵਿੱਚ ਕਿੰਨੇ ਪ੍ਰੀਜ਼ਰਵੇਟਿਵ ਪਏ ਹੋਏ ਨੇ। ਜੂਸ ਮੈਂ ਵੀ ਤਾਂ ਦੱਸ ਸਕਦਾ ਵੀ ਆਂਵਲੇ ਦਾ ਜੂਸ ਪੀ ਲਓ, ਮੈਂ ਨਹੀਂ ਦੱਸਦਾ ਕਿਸੇ ਨੂੰ। ਮੈਂ ਕਹਿੰਦਾ ਆਂਵਲੇ ਦਾ ਪਾਊਡਰ ਖਾਓ, ਆਂਵਲਾ ਫਰੈਸ਼ ਮਿਲਦਾ ਉਹ ਖਾਓ, ਆਂਵਲੇ ਦਾ ਮੁਰੱਬਾ ਖਾ ਲਓ, ਆਂਵਲੇ ਦੀ ਕੈਂਡੀ ਖਾ ਲਓ, ਇਹ ਚੀਜ਼ਾਂ ਤੁਹਾਨੂੰ ਫਿਰ ਵੀ ਕਿਤੇ ਨਾ ਕਿਤੇ ਬਚਾਉਣਗੀਆਂ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਆਪਣੇ ਘਰੇ ਰਸੋਈ 'ਚ ਕੱਢ ਕੇ ਨਾ, ਉਹ ਜਿਹੜੇ ਆਪਾਂ ਰੱਖਦੇ ਆ ਚਿਪਸ ਹੋ ਗਏ, ਹੋਰ ਹੋ ਗਈਆਂ ਚੀਜ਼ਾਂ, ਉਹ ਸਾਰੀਆਂ ਕੱਢ ਕੇ, ਸਮੈਲੀਆਂ ਸਮੂਲੀਆਂ ਕੱਢ ਕੇ ਇਹ ਚੀਜ਼ਾਂ ਲੈ ਕੇ ਆਓ। ਕੋਲਡ ਡਰਿੰਕ ਕੱਢੋ ਉਹਦੇ ਵਿੱਚੋਂ, ਫਰਿੱਜ ਦੇ ਵਿੱਚੋਂ, ਉਹਦੇ ਵਿੱਚ ਲੱਸੀ ਲੁੱਸੀ ਰੱਖੋ ਲਿਆ ਕੇ, ਔਰ ਉਹ ਵੀ ਚਾਟੀ ਦੀ ਲੱਸੀ ਰੱਖੋ, ਇਹ ਨਾ ਹੋਵੇ ਡੱਬੀਆਂ 'ਚ ਬੰਦ ਲੱਸੀ ਲਿਆਵੋ, ਉਹਦਾ ਫਿਰ ਕੀ ਫਾਇਦਾ। ਮਤਲਬ ਚੀਜ਼ ਖਾਣ ਪੀਣ ਲਈ ਇੱਕ ਵਾਰੀ ਘੰਟਾ ਜਿਹੜਾ ਸਵੇਰੇ ਖਾਣਾ ਪੀਣਾ ਉਹ ਠੀਕ ਕਰ ਲਓ, ਬਾਕੀ ਬਾਰਾਂ ਘੰਟੇ ਜੋ ਖਾਣਾ ਖਾਓ। ਸਾਡਾ ਸਵੇਰ ਦਾ ਘੰਟੇ ਦਾ ਖਾਣਾ ਬਾਰਾਂ ਘੰਟੇ 'ਤੇ ਭਾਰੀ ਪਊਗਾ।
ਸਰ, ਆਂਵਲੇ ਦੀ ਤੁਸੀਂ ਕਾਫੀ ਤਾਰੀਫ ਕਰਦੇ ਹੋ ਕਿ ਔਲਾ ਖਾਓ, ਔਲੇ ਨੂੰ ਲੈ ਕੇ ਤੁਸੀਂ ਬਹੁਤ ਸਾਰੀਆਂ ਪਹਿਲਾਂ ਵੀ ਤੁਸੀਂ ਦੱਸਿਆ ਜਦੋਂ ਗੱਲਬਾਤ ਕਰ ਰਹੇ ਸੀ ਕਿ, ਤਾਂ ਮੈਂ ਜਾਣਨਾ ਚਾਹੁੰਦੀ ਹਾਂ ਕਿ ਔਲਾ ਕਿਵੇਂ, ਚੰਗੇ ਔਲੇ ਦੀ ਪਛਾਣ ਕਰਨੀ ਹੈ ਕਿ ਘਰ ਦੇ ਵਿੱਚ ਸਾਡੀਆਂ ਬੀਬੀਆਂ ਨੂੰ ਤਾਂ ਪਤਾ ਹੁੰਦਾ, ਪਰ ਜਿਹੜੇ ਕੁਝ ਲੋਕ ਘਰਾਂ ਤੋਂ ਬਾਹਰ ਰਹਿ ਰਹੇ ਆ ਉਹ ਕਿਵੇਂ ਪਛਾਣ ਕਰਨ ਕਿ ਇੱਕ ਚੰਗਾ ਔਲਾ ਲੈਣਾ ਹੈ, ਇਹੀ ਖਾਣਾ ਹੈ, ਤਾਂ ਕਿ ਉਹ ਬਿਮਾਰੀਆਂ ਤੋਂ ਬਚ ਸਕਣ?
ਜਿਹੜਾ ਛੋਟਾ ਆਂਵਲਾ ਹੁੰਦਾ ਨਾ ਜੀ, ਇੱਕ ਹੁੰਦਾ ਵੱਡਾ ਐਡਾ ਆਂਵਲਾ, ਠੀਕ ਹੈ, ਉਹ ਮੁਰੱਬੇ ਲਈ ਠੀਕ ਆ। ਜੇ ਆਪਾਂ ਕਹੀਏ ਵੀ ਤਾਕਤ ਵਾਸਤੇ ਜਾਂ ਸਰੀਰਕ ਪੋਸ਼ਣ ਵਾਸਤੇ ਤਾਂ ਛੋਟਾ ਆਂਵਲਾ, ਉਹਨੂੰ ਲੈ ਕੇ ਸੁਕਾ ਲਓ, ਬਥੇਰਾ ਰੱਬ ਪੈਦਾ ਕਰਦਾ ਹੈ, ਸੜਕਾਂ 'ਤੇ ਪਿਆ ਰਹਿੰਦਾ, ਖਰਾਬ ਹੋ ਜਾਂਦਾ, ਚੱਕ ਕੇ ਸੁਕਾ ਲਓ ਅਤੇ ਇਹਨੂੰ ਸੁਕਾ ਕੇ ਇਹਦਾ ਪਾਊਡਰ ਬਣਾ ਲਓ। ਜਿਹੜਾ ਛੋਟਾ ਆਂਵਲਾ ਉਹ ਸਾਡੇ ਲਈ ਔਸ਼ਧੀ ਗੁਣ ਪੈਦਾ ਕਰਦਾ, ਜਿਹੜਾ ਵੱਡਾ ਆਂਵਲਾ ਉਹ ਸਾਡੇ ਮੁਰੱਬਾ ਬਣਾਉਣ 'ਚ ਕੰਮ ਆਉਂਦਾ, ਉਹ ਵੀ ਫਾਇਦਾ ਕਰਦਾ। ਲੇਕਿਨ ਇਹ ਜਿਹੜਾ ਸਭ ਤੋਂ ਵਧੀਆ ਗੱਲ ਹੈ, ਮੈਂ ਸਾਰਿਆਂ ਨੂੰ ਇੱਕੋ ਕਹਿਣਾ ਹੁੰਦਾ, ਜਿਵੇਂ ਕਹਿੰਦੇ ਦੁੱਧ ਜਦੇ ਅਤੇ ਘਿਓ ਕਦੇ, ਉਸੇ ਤਰ੍ਹਾਂ ਮੈਂ ਕਹਿੰਦਾ ਹੁੰਦਾ ਕਿ ਜਿਹੜਾ ਤ੍ਰਿਫਲਾ ਉਹ ਕਦੇ, ਜਿਹੜਾ ਆਂਵਲਾ ਉਹ ਜਦੇ। ਸਿਆਣੇ ਦਾ ਕਿਹਾ ਔਲੇ ਦਾ ਖਾਧਾ ਤੁਸੀਂ ਸੁਣਿਆ ਹੋਊਗਾ, ਪਰ ਅੱਜ ਤੋਂ ਬਾਅਦ ਇੱਕ ਗੱਲ ਕਹਿਣੀ ਆ ਕਿ ਔਲੇ ਦਾ ਖਾਧਾ ਅਤੇ ਸੁਭਾਸ਼ ਗੋਇਲ ਦਾ ਕਿਹਾ ਜਦੇ ਹੀ ਫਾਇਦਾ ਕਰਕੇ ਦਿਖਾਊਗਾ। ਖਾ ਕੇ ਤੁਸੀਂ ਦੇਖਿਓ ਅਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।
ਸਰ, ਅੱਜਕੱਲ੍ਹ ਬਹੁਤ ਸਾਰੀਆਂ ਬਿਮਾਰੀਆਂ ਹੋ ਰਹੀਆਂ ਨੇ, ਡਾਇਬਟੀਜ਼ ਹੈ, ਕੈਂਸਰ ਵਰਗੀਆਂ ਬਿਮਾਰੀਆਂ ਬਹੁਤ ਜ਼ਿਆਦੀਆਂ ਫੈਲ ਰਹੀਆਂ ਨੇ। ਡਾਇਬਟੀਜ਼ ਤਾਂ ਆਪਾਂ ਬਹੁਤ ਘਰ ਘਰ ਦੇ ਵਿੱਚ ਦੇਖਦੇ ਹਾਂ ਕਿ ਹਰ ਕੋਈ ਕਹਿ ਦਿੰਦਾ ਮੇਰੇ ਚਾਹ 'ਚ ਮਿੱਠਾ ਨਾ ਪਾਇਓ ਕਿਉਂਕਿ ਮੈਨੂੰ ਡਾਇਬਟੀਜ਼ ਹੈਗੀ ਹੈ। ਅਜਿਹੀਆਂ ਪ੍ਰੋਬਲਮਸ ਨੂੰ ਕਿਵੇਂ ਬਚਿਆ ਜਾ ਸਕਦਾ ਹੈ, ਇਮਿਊਨਿਟੀ ਕਿਵੇਂ ਸਟਰੋਂਗ ਕੀਤੀ ਜਾਵੇ ਤਾਂ ਕਿ ਅਜਿਹੀਆਂ ਬਿਮਾਰੀਆਂ ਘੱਟ ਤੋਂ ਘੱਟ ਹੋਣ?
ਜਿਹੜਾ ਬਿਮਾਰੀਆਂ ਤੋਂ ਬਚਣ ਲਈ ਦੋ ਮੰਤਰ ਆ, ਇੱਕ ਆਂਵਲਾ, ਇੱਕ ਅਸ਼ਵਗੰਧਾ ਤੇ ਇੱਕ ਉਹਦੇ ਵਿੱਚ ਪੰਚਮ ਹਲਦੀ। ਇਹ ਤਿੰਨ ਚੀਜ਼ਾਂ ਐਡ ਕਰ ਲਓ। ਜੇ ਤੁਹਾਨੂੰ ਕਬਜ਼ ਰਹਿੰਦੀ ਹੈ ਤਾਂ ਤ੍ਰਿਫਲਾ ਇੱਕ, ਦੋ ਐਂਡ ਚਾਰ, ਇਹ ਚਾਰ ਚੀਜ਼ਾਂ ਅਗਰ ਤੁਸੀਂ ਐਡ ਕਰ ਲੈਂਦੇ ਹੋ, ਤੁਹਾਡੀ ਜ਼ਿੰਦਗੀ ਬਣ ਜਾਣੀ ਹੈ। ਮੈਡਮ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜਿਨ੍ਹਾਂ ਦਾ ਕੋਲੈਸਟਰੋਲ, ਟ੍ਰਾਈਗਲਿਸਰਾਈਡ ਵੱਧਦਾ, ਉਹਨਾਂ ਵਾਸਤੇ ਇਕੱਲਾ ਅਰਜੁਨ ਛਾਲ ਦਾ ਪਾਊਡਰ ਸਫੀਸ਼ੀਐਂਟ ਹੈ। ਮੈਂ ਜਿਹੜੀ ਵੀ ਗੱਲ ਤੁਹਾਨੂੰ ਕਹੂੰਗਾ, ਇਹ ਤੱਥ ਦੇ ਆਧਾਰ ਤੇ ਆ ਔਰ ਇਹ ਗ੍ਰੰਥ ਦੇ ਆਧਾਰ ਤੇ ਆ। ਐ ਨਹੀਂ ਹੈ ਵੀ ਚੱਕਿਆ ਤੇ ਚੱਕ ਕੇ ਬਣਾ ਕੇ ਦੇਤਾ। ਇਹ ਮੇਰਾ ਕੋਈ ਨੁਸਖਾ ਨਹੀਂ, ਸਾਰੇ ਗ੍ਰੰਥਾਂ ਦੇ ਨੁਸਖੇ ਨੇ। ਮੇਰੇ ਨਾਲ ਜਦ ਵੀ ਕੋਈ ਗੱਲ ਕਰਨੀ ਹੈ, ਨੈਚੁਰੋਪੈਥੀ ਐਂਡ ਯੋਗਾ ਸਾਇੰਸ ਦੇ ਅੰਡਰ ਤੁਸੀਂ ਮੇਰੇ ਨਾਲ ਕੋਈ ਵੀ ਸਲਾਹ ਕਰ ਸਕਦੇ ਹੋ, ਗੱਲ ਕਰ ਸਕਦੇ ਹੋ। ਬਹੁਤ ਸਾਰੀਆਂ ਜਾਣਕਾਰੀਆਂ ਤੁਹਾਨੂੰ ਮੈਂ ਸਿਹਤ ਵਾਸਤੇ, ਬਹੁਤ ਸਾਰੀਆਂ ਮੈਥਡ ਜਿਹੜੇ ਨੇ ਵਧੀਆ ਜ਼ਿੰਦਗੀ ਜਿਉਣ ਦੇ, ਤੁਹਾਨੂੰ ਮੈਂ ਇਹਦੇ ਵਿੱਚ ਦੱਸ ਸਕਦਾ ਜੀ।
ਠੀਕ ਹੈ ਸਰ, ਬਹੁਤ ਬਹੁਤ। ਤਾਂ ਮੇਰੇ ਨਾਲ ਸੁਭਾਸ਼ ਗੋਇਲ ਮੌਜੂਦ ਸੀਗੇ, ਜਿਨ੍ਹਾਂ ਦੇ ਵੱਲੋਂ ਕਾਫੀ ਸਾਰੇ ਨੁਸਖੇ ਵੀ ਸਾਂਝੇ ਕੀਤੇ ਗਏ ਨੇ ਕਿ ਕਿਵੇਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ ਜਾਂ ਕੋਈ ਤੁਹਾਨੂੰ ਬਿਮਾਰੀ ਹੁੰਦੀ ਹੈ ਤਾਂ ਉਸ ਦਾ ਇਲਾਜ ਕੀ ਕਰਨਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਨੁਸਖੇ ਉਹਨਾਂ ਦੇ ਅ, ਠੀਕ ਲੱਗਣਗੇ ਤੇ ਤੁਹਾਨੂੰ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ ਕਿ ਤੁਹਾਨੂੰ ਇਸ ਜਿਹੜੇ ਨੁਸਖੇ ਨੇ ਇਹਨਾਂ ਦੇ ਨਾਲ ਕੀ ਕੁਝ ਫਾਇਦਾ ਹੋ ਰਿਹਾ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਅੰਜ ਚੱਡਾ, ਜਲੰਧਰ।